ਤੇ ਲਾਗੂ ਹੋ ਜਾਊਗਾ, ਤਾਂ ਕਿ ਛੋਟੇ ਦੁਕਾਨਦਾਰਾਂ ਨੂੰ ਕੋਈ ਫਾਲਤੂ ਦੀਆਂ ਸਰਕਾਰੀ ਫਾਈਲਾਂ ਦੇ ਵਿੱਚ ਉਲਝਣਾਂ ਜਿਹੜੀਆਂ ਪੈਂਦੀਆਂ ਨੇ, ਉਹਨਾਂ ਤੋਂ ਬਚਾਅ ਹੋ ਸਕੇ। ਤੇ ਮੈਂ ਇੱਕ ਮਿੰਟ ਲਈ ਮੰਤਰੀ ਸਾਹਿਬ ਨੂੰ ਕਹੂੰਗਾ, ਜੇ ਕੋਈ ਡਿਟੇਲ ਇਸ ਤਰ੍ਹਾਂ ਦੀ ਲੈਣੀ ਹੈ ਤਾਂ ਪਲੀਜ਼।
ਮਾਨ ਸਾਹਿਬ, ਇੱਕ ਵਾਰੀ ਐਕਟ ਦਾ ਨਾਮ ਦੁਬਾਰਾ ਤੋਂ ਬੋਲ ਦਿਓ।
ਇਹ ਹੈਗਾ ਜੀ
Punjab Shop and Commercial Establishment
English ਚ ਜਿਹਨੂੰ ਕਹਿੰਦੇ Punjab Shop and Commercial Establishment
Act.
Act ਉੱਨੀ ਸੌ ਅਠਵੰਜਾ, Punjabi ਚ ਪੰਜਾਬ ਦੁਕਾਨ ਅਤੇ ਵਪਾਰਕ ਸਥਾਪਨਾ ਐਕਟ ਉੱਨੀ ਸੌ ਅਠਵੰਜਾ। ਤੇ ਇਹਦੇ ਚ ਸੋਧ ਕੀਤੀ ਗਈ ਹੈ, ਜਿਹਨੂੰ ਕਿ ਵਿਧਾਨ ਸਭਾ ਚ ਲਿਆ ਕੇ ਅਸੀਂ ਪ੍ਰਵਾਨ ਕੀਤੀ।
ਮਾਨ ਸਾਹਿਬ, ਤੁਸੀਂ ਇੱਕ ਸੋਧ ਤਾਂ ਕੀਤੀ ਆ, ਜਿਹੜਾ ਮਜ਼ਦੂਰਾਂ ਦੀ ਜਿਹੜੀ ਲੇਬਰ ਦਾ ਸਮਾਂ ਹੈ ਉਹ ਤੁਸੀਂ ਅੱਠ ਘੰਟੇ ਤੋਂ ਵਧਾ ਕੇ ਬਾਰਾਂ ਘੰਟੇ ਕਰਤਾ। ਉਹ ਤਾਂ ਲੇਬਰ ਐਕਟ ਦੇ ਵਿੱਚ ਆਉਂਦਾ ਜੀ ਮਜ਼ਦੂਰਾਂ ਦਾ ਜੀ, ਇਹਦੇ ਵਿੱਚ ਆਉਂਦਾ ਹੀ ਨਹੀਂ ਜੀ ਉਹ ਤਾਂ।
ਨਹੀਂ, ਉਹ ਜਿਹੜਾ ਤੁਸੀਂ ਕਹਿੰਦੇ ਹੋ ਨਾ, ਅਸੀਂ ਇਹ ਵੀ ਹੁਣ ਆਉਣ ਵਾਲੇ ਦਿਨਾਂ 'ਚ ਇੱਕ ਹੋਰ ਲੇਬਰ ਐਕਟ ਦਾ ਵੀ ਇੱਕ ਸੋਧ ਆਊਗੀ ਕਿ ਉਹ ਆਟੋਮੈਟਿਕਲੀ ਸਾਡੇ ਮੈਂਬਰ ਹੋ ਜਾਣਗੇ ਜੀ।
ਪਰ ਹਾਂਜੀ,
ਜਿਹੜੇ ਉਹਨਾਂ ਨੂੰ ਵੀ ਆਮ ਤੌਰ ਤੇ ਨਾ ਕੰਸਟਰਕਸ਼ਨ ਵਰਕਰਾਂ ਦੇ ਕਾਰਡ ਬਣਦੇ ਆ, ਪਰ ਜਿਹੜੇ ਦੂਜੇ ਵਰਕਰ ਨੇ ਉਹਨਾਂ ਨੂੰ ਵੀ ਅਸੀਂ ਜੇ ਨਾ ਵੀ ਰਜਿਸਟਰ ਕਰਾਉਣਗੇ ਤਾਂ ਵੀ ਅਸੀਂ ਉਹਨਾਂ ਨੂੰ ਆਪਣੇ ਮੈਂਬਰ ਮੰਨਾਂਗੇ, ਤੇ ਉਹਨੂੰ ਲੇਬਰ ਦੇ ਜਿੰਨੇ ਵੀ ਉਹਨਾਂ ਦੀਆਂ ਸਕੀਮਾਂ ਨੇ, ਪੱਚੀ ਛੱਬੀ ਸਕੀਮਾਂ ਜਿਹੜੀਆਂ ਉਹਨਾਂ ਦੀ ਭਲਾਈ ਵਾਸਤੇ, ਸਹੂਲਤਾਂ ਵਾਸਤੇ, ਉਹ ਉਹਨਾਂ ਤੇ ਵੀ ਲਾਗੂ ਹੋਣਗੀਆਂ।
ਨਹੀਂ ਉਹ ਸਰ, ਉਹ ਤੁਹਾਡੀ ਗੱਲ ਠੀਕ ਆ ਵੀ ਉਹ ਲੇਬਰ ਐਕਟ ਦੇ ਅਧੀਨ ਆਉਂਦੇ ਆ, ਪਰ ਇਹਦੇ ਵਿੱਚ ਤੁਸੀਂ ਜਿਹੜੀ ਉਹਨਾਂ ਦੀ ਅੱਠ ਘੰਟੇ ਤੋਂ ਬਾਰਾਂ ਘੰਟੇ ਕੀਤੀ ਆ, ਐਕਟ ਦੇ ਤਹਿਤ ਉਹ ਆਉਂਦੇ ਨਹੀਂ
ਨਹੀਂ, ਕੰਪਲਸਰੀ ਨਹੀਂ ਕੀਤੀ ਨਾ, ਜੇ ਉਹ ਲਾਉਣਾ ਚਾਹੁੰਦੇ ਨੇ, ਜੇ ਲਾਉਣਾ ਚਾਹੁੰਦੇ ਨੇ ਓਵਰ ਟਾਈਮ।
ਨਹੀਂ, ਪਰ ਨੌ ਘੰਟੇ ਕਿਹਾ ਆਪਾਂ, ਡਬਲ ਹੋ ਜਾਏਗਾ ਜੀ। ਫਿਰ ਬਾਰਾਂ ਘੰਟੇ ਦੀ ਕੰਮ ਦੀ ਲਿਮਿਟ ਹੋ ਗਈ ਤਾਂ ਦੋਨੇ ਆਪਸ ਵਿੱਚ ਇੰਟਰ ਨੇ।
ਹਾਂ, ਕਿਵੇਂ ਜੀ?
ਨੌ ਘੰਟੇ ਬਾਅਦ ਜਿਹੜਾ ਹੈਗਾ ਡਬਲ ਹੋਏਗੀ ਆਪਣਾ ਇੱਕ ਡਬਲ ਹੋ ਜਾਏਗਾ ਸਾਰੀ ਘੰਟੇ, ਪਰ ਆਪਾਂ ਕਹਿੰਦੇ ਬਾਰਾਂ ਘੰਟੇ ਦੀ ਸ਼ਿਫਟ ਕਰਤੀ ਹੈ ਜੀ।
ਇੱਕ ਘੰਟੇ ਦੀ, ਹਾਂ, ਇੱਕ ਘੰਟੇ ਦੀ। ਨਹੀਂ, ਸ਼ਿਫਟ ਕਰਨੀ, ਸ਼ਿਫਟ ਨਹੀਂ ਕੀਤੀ, ਤੁਸੀਂ ਥੋੜਾ ਗਲਤ ਸਮਝ ਗਏ।
Shift ਨਹੀਂ ਕੀਤੀ, ਸ਼ਿਫਟ ਨਹੀਂ ਕੀਤੀ।
ਹਾਂ, ਚਲੋ ਕਲੀਅਰ ਕਰ ਦਿਓ ਇਹ।
ਇਹ ਮਨਵੀਰ ਜੀ ਕਲੀਅਰ
ਬਾਰਾਂ ਘੰਟੇ ਤੱਕ ਸਰ ਕੰਮ ਕਰ ਸਕਦੇ ਆ। ਇੱਕ
ਕਰ, ਬਾਰਾਂ ਘੰਟੇ ਤੱਕ, ਨੋਟ ਬਾਰਾਂ ਘੰਟੇ,
ਬਾਰਾਂ ਘੰਟੇ ਤੋਂ ਬਿਯੋਂਡ ਕੰਮ ਨਹੀਂ ਕਰ ਕਰਨ ਕੋਈ ਵੀ ਕਿਸੇ ਤੋਂ ਕੰਮ ਕਰਾਇਆ ਜਾ ਸਕਦਾ।
ਜੀ ਜੀ ਠੀਕ ਹੋ ਗਿਆ, ਠੀਕ ਹੈ, ਠੀਕ ਹੈ,
ਬਾਰਾਂ ਘੰਟੇ ਤੱਕ ਕੰਮ ਕਰਾਇਆ ਜਾ ਸਕਦਾ। ਜੇ ਇੱਕ ਦਿਨ ਚ ਇੱਕ ਦਿਨ ਲਈ ਬੰਦਾ ਕੰਮ ਕਰਦਾ ਤਾਂ ਨੌ ਘੰਟੇ ਤੱਕ ਉਹਦਾ ਓਵਰ ਟਾਈਮ ਨਹੀਂਗਾ। ਨੌ ਤੋਂ ਬਿਯੋਂਡ ਜਿਹੜੇ ਤਿੰਨ ਘੰਟੇ ਲਾਓਗੇ, ਉਹਦੇ ਡਬਲ ਪੈਸੇ ਮਿਲਣਗੇ।
ਠੀਕ ਹੈ। ਬਾਰਾਂ ਘੰਟੇ ਵੀ ਡਬਲ ਹੋਣਗੇ।
ਨਹੀਂ। ਲੇਬਰ ਦਾ ਟਾਈਮ ਕਿੰਨਾ ਹੁੰਦਾ ਜੀ, ਅੱਠ ਘੰਟੇ ਕਿ ਨੌ ਘੰਟੇ ਜੀ?
ਇੱਕ ਹਫ਼ਤੇ ਦੇ ਲਈ। ਲੇਕਿਨ ਇਹ ਹਾਂਜੀ,
ਸਰ, ਲੇਬਰ ਦਾ ਟਾਈਮ ਅੱਠ ਘੰਟੇ ਮੰਨਿਆ ਜਾਊਗਾ ਕਿ ਨੌ ਘੰਟੇ?
ਨਹੀਂ, ਓਵਰ ਉਹਦੇ ਵਿੱਚ ਬ੍ਰੇਕ ਵੀ ਹੈ ਨਾ।
ਬ੍ਰੇਕ ਤਾਂ ਅੱਧੇ ਘੰਟੇ,
ਅੱਠ ਘੰਟੇ ਹੀ ਮੰਨਿਆ ਜਾਊਗਾ ਜੀ, ਜੇ ਤੁਸੀਂ ਡਾਇਰੈਕਟ ਮੰਨਿਓ ਅੱਠ ਹੀ ਮੰਨਿਆ ਜਾਊ।
ਅੱਠ ਹੀ ਹੋਊਗਾ।
ਉਹਦੇ 'ਚ ਬ੍ਰੇਕ ਆ ਗਈ ਨਾ, ਇਹ ਰੋਟੀ ਖਾਣੀ ਆ ਉਹਨੇ, ਚਾਹ ਪੀਣੀ ਆ, ਉਸ ਗੱਲ ਦੀ ਆ- ਹੂੰ।
ਅੱਧੇ ਘੰਟੇ ਦੀ ਬ੍ਰੇਕ ਆ ਜੀ ਉਸ ਐਕਟ ਦੇ ਮੁਤਾਬਕ, ਅੱਧੇ ਘੰਟੇ ਦੀ ਬ੍ਰੇਕ ਦੇ ਸਕਦੇ, ਉਹਦੇ ਬਾਅਦ ਨਹੀਂ ਜੀ।
ਪਹਿਲਾਂ ਪਹਿਲਾਂ ਅੱਧੇ ਘੰਟੇ ਦੀ ਸੀਗੀ।
ਹਾਂ, ਤੁਸੀਂ ਇਹਦੇ 'ਚ ਬ੍ਰੇਕ ਲੈ ਕੇ ਮੰਨ ਲਓ ਅੱਠ ਘੰਟੇ ਦੀ ਡਿਊਟੀ ਹੈ।
ਦੇਖੋ, ਇਹਦੇ ਨਾਲ ਅਸੀਂ ਉਹਨਾਂ ਨੂੰ ਇਹ ਮੌਕਾ ਦੇ ਰਹੇ ਹਾਂ ਜੇ ਜੋ ਵੱਧ ਕਰਨਾ ਚਾਹੁੰਦੇ ਨੇ। ਬਹੁਤ ਸਾਡੇ ਕੋਲ ਸਟੇਕ ਹੋਲਡਰ ਦੀਆਂ ਬਹੁਤ ਸਾਰੀਆਂ ਡਿਮਾਂਡ ਆਈਆਂ ਨੇ ਕਿ ਸਾਨੂੰ ਵੱਧ ਕੰਮ ਕਰਨ ਦਾ ਮੌਕਾ ਦਿਓ ਜੀ, ਅਸੀਂ ਘੰਟਾ ਵੱਧ ਲਾ ਸਕਦੇ ਹਾਂ। ਤਾਂ ਅਸੀਂ ਉਹ ਲੇਬਰ ਵਾਲਿਆਂ ਨਾਲ ਵੀ ਗੱਲ ਕਰਕੇ, ਸਟੇਕ ਹੋਲਡਰਸ ਨਾਲ ਗੱਲ ਕਰਕੇ, ਉਸ ਤੋਂ ਬਾਅਦ ਹੀ ਇਹ ਚੱਕ ਚੁੱਕਿਆ। ਇਹਦੇ ਵਿੱਚ ਕੋਈ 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 ਮਾਫੀਆ ਬਣ ਜੂਗਾ ਜਾਂ ਕੋਈ ਹੋਰ। ਜੇ ਉਹ ਕੰਮ ਕਰਨਾ ਚਾਹੁੰਦੇ ਨੇ ਅੱਠ ਘੰਟਿਆਂ ਤੋਂ ਬਾਅਦ, ਤਾਂ ਉਹਨੂੰ ਡਬਲ ਮਿਲੂਗਾ, ਨਹੀਂ ਤਾਂ ਨਾ ਕਰਨਾ ਨਾ ਜੋ ਉਹਦੀ ਮਰਜ਼ੀ।
ਉਹਨੂੰ ਡਬਲ ਮਿਲਣਾ ਜੀ।
ਸੀਐਮ ਸਾਹਿਬ, ਬਹੁਤ ਸਾਰੇ ਲੋਕ ਓਵਰ ਟਾਈਮ ਵੀ ਲਗਾਉਂਦੇ ਹੈਗੇ ਆ, ਪਰ ਉਹਨਾਂ ਨੂੰ ਉਹਨਾਂ ਦਾ ਜਿਹੜਾ ਵੇਤਨ, ਜਿੱਦਾਂ ਤੁਸੀਂ ਕਿਹਾ ਕਿ ਡਬਲ ਸੈਲਰੀ ਮਿਲਣੀ ਚਾਹੀਦੀ ਹੈ, ਪਰ ਅ, ਵੇਤਨ ਨਹੀਂ ਮਿਲ ਪਾਉਂਦਾ। ਉਹ EMPLOYEE ਕਿੱਥੇ ਆ ਕੇ ਕੰਪਲੇਂਟ ਕਰੇਗਾ? ਉਹ EMPLOYEE, ਕਿਉਂਕਿ ਜੇਕਰ ਲੇਬਰ ਕੋਰਟ 'ਚ ਜਾਂਦਾ ਤੇ ਉਹ ਕਹਿੰਦਾ ਕਿ ਭਾਈ ਸਾਹਿਬ, ਮੈਂ ਲੇਬਰ ਕੋਰਟ ਦਾ ਖਰਚਾ ਕਿੱਥੇ ਝੱਲਾਂਗਾ ਜਾਂ ਫਿਰ ਮੈਂ ਲੇਬਰ ਕੋਰਟ
ਨਹੀਂ, ਤੁਸੀਂ ਕੀ ਕਹਿੰਦੇ ਹੋ, ਜਿਨ੍ਹਾਂ ਨੂੰ ਪੈਸੇ ਨਹੀਂ ਮਿਲਦੇ?
ਜੀ, ਕਿਉਂਕਿ ਬਹੁਤ ਸਾਰੇ ਓਵਰ ਟਾਈਮਰਸ ਜਿਹੜੇ ਹੈਗੇ ਨੇ, ਉਹ ਲਗਾਉਂਦੇ ਨੇ ਓਵਰ ਟਾਈਮ, ਅੱਜ ਦੀ ਡੇਟ 'ਚ ਵੀ ਲਗਾਉਂਦੇ ਨੇ, ਪਰ ਉਹਨਾਂ ਨੂੰ ਉਹ ਮਿਹਨਤਾਨਾ ਨਹੀਂ ਮਿਲ ਪਾਉਂਦਾ।
ਇਹਦੇ ਵਾਸਤੇ ਤਾਂ ਅਸੀਂ ਕੀਤਾ ਹੈ ਫਿਰ।
ਲੇਬਰ ਇੰਸਪੈਕਟਰ ਏਐਲਸੀ ਨੇ ਸਰ, ਉਹਨਾਂ ਕੋਲ ਜਾ ਕੇ ਕੰਪਲੇਂਟ ਕਰ ਸਕਦੇ ਆ।
ਬੇਸਿਕਲੀ
ਹਾਂਜੀ, ਮਤਲਬ ਅਸੀਂ ਇਹੀ ਚੀਜ਼ ਖਤਮ ਕਰਨੀ ਹੈ ਕਿ ਉਹਨਾਂ ਨੂੰ ਜਿਹੜਾ ਅਹ, ਉਹ- ਉਹਨਾਂ ਨੂੰ ਐਕਸਪਲੋਇਟ ਨਾ ਹੋਣ ਉਹ, ਠੀਕ ਹੈ ਨਾ, ਉਹਨਾਂ ਦਾ ਸ਼ੋਸ਼ਣ ਨਾ ਹੋਵੇ। ਜੇ ਉਹਨਾਂ ਦਾ ਵੱਧ ਟਾਈਮ ਜਿਹੜਾ ਕੰਮ ਕਰਦੇ ਨੇ, ਤਾਂ ਵੱਧ ਟਾਈਮ ਦੇ ਉਹਨੂੰ ਅਹ, ਜਿਹੜਾ ਨਾਰਮਲ ਰੇਟ ਹੈ ਉਹਦੇ ਪਰ ਘੰਟਾ ਕੱਢ ਕੇ ਤਾਂ ਉਹਨੂੰ ਇੱਕ ਘੰਟੇ ਦੇ ਡਬਲ ਦੇਵਾਂਗੇ। ਤੇ ਉਹ ਜੇ ਉਹ ਕੰਪਲੇਂਟ ਕਰਨੀ ਚਾਹੁੰਦਾ, ਕੋਈ ਦੁਕਾਨਦਾਰ ਨਹੀਂ ਦਿੰਦਾ, ਤਾਂ ਉਹਦਾ ਉਹਦੇ ਜੁਰਮਾਨੇ ਵੀ ਅਸੀਂ ਵਧਾਏ ਨੇ ਇਸ ਤਰ੍ਹਾਂ ਦੇ ਕਿ ਪਹਿਲਾਂ ਜਿਹੜਾ ਅਹ, ਇਹ ਦੱਸਿਓ ਜੀ ਜਿਹੜੇ ਜੁਰਮਾਨੇ ਵਧਾਏ ਨੇ। ਜੇ ਇਸ ਤਰ੍ਹਾਂ ਦੀ ਕੋਈ ਦੁਕਾਨਦਾਰ ਇਸ ਗ- ਕਰਦਾ ਹੈ ਕਿ ਉਹ ਕਿਸੇ ਦੇ ਪੈਸੇ ਰੱਖਦਾ ਹੈ, ਓਵਰ ਟਾਈਮ ਦੇ ਪੈਸੇ ਨਹੀਂ ਦਿੰਦਾ ਜਾਂ ਰਿਕਾਰਡ ਨਹੀਂ ਰੱਖਦਾ ਜਾਂ ਕੋਈ ਇਸ ਤਰ੍ਹਾਂ ਦੀ ਲੇਬਰ ਦੇ ਨਾਲ ਕੋਈ ਅਹ, ਚਲਾਕੀ ਕਰਦਾ, ਤਾਂ ਉਹਦਾ ਇਹ ਦੇਖੀਏ।
ਉਹਦੇ 'ਚ ਇਸ ਤਰ੍ਹਾਂ ਕੀਤਾ ਗਿਆ ਜੀ ਕਿ ਜੇ ਕੋਈ ਵੀ ਉਹ ਵਾਇਲੇਸ਼ਨ ਕਰਦਾ ਹੈ, ਜੇ ਕਿ ਜਿਹਦੇ ਵਿੱਚ ਵਾਇਲੇਸ਼ਨ 'ਚ ਕਾਫੀ ਚੀਜ਼ਾਂ ਆ ਜਾਂਦੀਆਂ, ਜਿਹਦੇ ਵਿੱਚ over time we one of the thing ਹੈ, ਕੋਈ ਹੋਰ ਉਹ ਵਾਇਲੇਸ਼ਨ ਕਰਦਾ ਹੈ, ਤਾਂ ਉਹਦੇ ਵਿੱਚ ਜਿਹੜੀ ਪਹਿਲਾਂ ਕੀ ਸੀ, ਉਹਨੂੰ ਕੋਰਟ ਦੇ ਵਿੱਚ ਜਾਣਾ ਪੈਂਦਾ ਸੀ। ਜੇ ਉਹਦਾ ਚਲਾਨ ਹੁੰਦਾ ਸੀ, ਉਹ ਕੋਰਟ 'ਚ ਜਾ ਕੇ ਭੁਗਤਦਾ ਸੀ, ਜਿਹਦੇ ਪਿੱਛੇ ਉਹਨੂੰ ਬਾਰ-ਬਾਰ ਗੇੜੇ ਲਾਣੇ ਪੈਂਦੇ ਸੀ। ਹੁਣ ਅਸੀਂ ਇਹਦੇ 'ਚ ਕੋਰਟ ਦਾ ਪ੍ਰੋਵੀਜ਼ਨ ਖਤਮ ਕਰਕੇ ਇਹ ਏਐਲਸੀ ਲੈਵਲ ਤੇ ਜੋ ਅਸੀਂ ਉਰੋਂ ਨੋਟੀਫਾਈ ਕਰਾਂਗੇ, ਏਐਲਸੀ ਦੀ ਕੋਈ ਡਿਸਕ੍ਰਿਸ਼ਨ ਨਹੀਂ ਹੋਊਗੀ ਵੀ ਉਹ ਕਿੰਨਾ ਚਲਾਨ ਕੱਟ ਸਕਦਾ ਹੈ। ਇਹ ਉਰੋਂ ਨੋਟੀਫਿਕੇਸ਼ਨ ਹੋਊਗੀ, ਨੋਟੀਫਾਈ ਹੋਊਗਾ ਡਿਪਾਰਟਮੈਂਟ ਵੱਲੋਂ ਵੀ ਕਿਸ ਵਾਇਲੇਸ਼ਨ ਦੀ ਕਿੰਨੀ ਫੀਸ ਹੈ। ਉਹ ਓਨੀ ਫੀਸ ਜਾ ਕੇ, ਜਿਵੇਂ ਆਪਾਂ ਕਾਰ ਦਾ ਚਲਾਨ ਭਰੀਦਾ, ਔਨ ਸਪੌਟ ਜਾ ਕੇ ਆਪਾਂ ਉਹਦੇ ਤੇ ਕੋਰਟ 'ਚ ਭਰਨ ਦੀ ਬਜਾਏ ਆਪਾਂ ਮਸ਼ੀਨ ਤੇ ਭਰ ਦਈਦਾ, ਐਵੇਂ ਉਹ ਅਸੀਂ ਇਹਦਾ ਇੱਕ ਅ, ਉਹਦਾ ਪੋਰਟਲ ਤਿਆਰ ਕਰ ਰਹੇ ਹਾਂ। ਉਹ ਆਪਣਾ ਪੋਰਟਲ ਤੇ ਜਾਊਗਾ, ਪੋਰਟਲ ਤੇ ਜਾ ਕੇ ਜੇ ਉਹਨੇ ਕੋਈ ਵਾਇਲੇਸ਼ਨ ਕੀਤੀ ਹੈ, ਆਪਣਾ ਉਹਦਾ ਜਿਹੜੀ ਚਲਾਨ ਹੈ ਜਿਹੜਾ ਔਨ ਸਪੌਟ ਭੁਗਤ ਸਕਦਾ ਜੀ ਉਹ।
ਸੀਐਮ ਸਾਹਿਬ, ਸੀਐਮ ਸਾਹਿਬ, ਸੀਐਮ ਸਾਹਿਬ, ਤੁਹਾਨੂੰ ਨਹੀਂ ਲੱਗਦਾ ਕਿ ਜਿਹੜੇ ਦੁਕਾਨਦਾਰ, ਜਿਵੇਂ ਤੁਸੀਂ ਕਹਿ ਰਹੇ ਹੋ ਕਿ ਛੋਟੇ ਦੁਕਾਨਦਾਰ ਨੂੰ ਫਾਇਦਾ ਪਹੁੰਚਾ ਰਹੇ ਹੋ, ਲੇਕਿਨ ਜਦੋਂ ਉਹਦਾ ਰਿਕਾਰਡ ਹੀ ਨਹੀਂ ਉਹ ਰੱਖੇਗਾ EMPLOYEE ਦਾ, ਆਪਣੇ ਵਰਕਰ ਦਾ?
ਨਹੀਂ, ਰਿਕਾਰਡ ਤਾਂ ਰੱਖਣਾ ਪਊਗਾ, ਇਹ ਵਾਇਲੇਸ਼ਨ ਚ ਆਊਗਾ। ਰਿਕਾਰਡ ਤਾਂ ਹੁਣ ਵੀ ਰੱਖਦੇ ਆ।
ਤੁਸੀਂ ਕਹਿ ਰਹੇ ਹੋ ਨਾ
ਨਹੀਂ ਨਹੀਂ, ਰਿਕਾਰਡ ਤਾਂ ਹੁਣ ਵੀ ਰੱਖਦੇ। ਵੀਹ ਤੋਂ ਵੱਧ ਵਾਲੇ ਪੰਜ ਪਰਸੈਂਟ ਨੇ, ਉਹ ਤਾਂ ਰੱਖਦੇ ਹੀ ਰੱਖਦੇ। ਵੀਹ ਤੋਂ ਥੱਲੇ ਲੋੜ ਨਹੀਂ, ਵੀਹ ਤੋਂ ਥੱਲੇ ਕੋਈ ਲੋੜ ਨਹੀਂ।
इंस्पेक्टर राज खत्म कर रहे हैं, उनकी चेकिंग ही नहीं हो।
तो फिर अ, अ, आप
ਨਹੀਂ ਨਹੀਂ, ਐਦਾਂ ਨਹੀਂ ਕਿ ਜਿਹੜਾ ਉਹਨਾਂ ਨੂੰ ਹਰ ਰੋਜ਼ ਕੋਈ ਨਾ ਕੋਈ ਨੋਟਿਸ ਆ ਜਾਂਦਾ ਸੀ, ਕੁਛ ਨਾ ਕੁਛ ਗੇੜੇ ਮਾਰ ਕੇ ਇੰਸਪੈਕਟਰ, ਕਈ ਕਈ ਜਗ੍ਹਾ ਤੇ ਇਦਾਂ ਜੇ ਇੰਸਪੈਕਟਰ ਆ ਜਾਏ, ਸਾਰਾ ਬਾਜ਼ਾਰ ਹੀ ਬੰਦ ਕਰਕੇ ਭੱਜ ਜਾਂਦੇ ਆ ਵੀ ਇੰਸਪੈਕਟਰ ਆ ਗਿਆ, ਸੈਂਪਲ ਭਰਨ ਵਾਲੇ ਆ ਗਏ, ਫਲਾਨਾ ਆ ਗਿਆ। ਅਸੀਂ ਉਹ ਚੀਜ਼ਾਂ ਖਤਮ ਕਰਨ ਲੱਗੇ ਆ ਇਹ ਕਿ ਹਰ ਰੋਜ਼ ਦੀ ਉਹਨਾਂ ਨੂੰ ਹੌਚ-ਪੌਚ ਜਿਹੜੀ ਹੋਊਗੀ, ਜੇ ਉਹਨੂੰ ਪੋਰਟਲ ਵੀ ਹੈ, ਜੇ ਉਹਨਾਂ ਨੂੰ ਕੋਈ ਇੰਸਪੈਕਟਰ, ਪਾਰਟਿਕੂਲਰ ਇੰਸਪੈਕਟਰ ਕੋਈ ਤੰਗ ਕਰਦਾ ਤਾਂ ਉਹ ਸ਼ਿਕਾਇਤ ਕਰ ਸਕਦੇ ਨੇ, ਅਹ, ਜੇ ਵਿਭਾਗ ਜਿਹੜਾ ਐਕਸ਼ਨ ਲਊਗਾ।
ਸਰ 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 ਇਹਦੇ ਨਾਲ ਸ਼ੋਸ਼ਣ ਰੈਗੂਲਾਈਜ਼ ਹੋ ਜਾਊਗਾ ਜੀ। ਪਹਿਲੇ ਉਹ ਸ਼ੋਸ਼ਣ ਕਰਦੇ ਸੀ, ਅੱਠ ਨੌਂ ਘੰਟੇ ਦਾ ਇੰਸਪੈਕਟਰ ਚਲਾ ਜਾਂਦਾ ਸੀਗਾ। ਹੁਣ ਤਾਂ ਤੁਸੀਂ ਰੈਗੂਲਾਈਜ਼ ਕਰਤਾ ਜੀ, ਬਾਰਾਂ ਘੰਟੇ ਤੱਕ ਇੰਸਪੈਕਟਰ।
ਲੇਬਰ ਲਾਅ ਸਾਰੇ ਐਪਲੀਕੇਬਲ।
ਲੇਬਰ
ਲੇਬਰ ਲਾਅ ਸਾਰੇ ਐਪਲੀਕੇਬਲ ਨੇ। ਲੇਬਰ ਲਾਅ ਜਿਹੜੇ ਭਾਈ ਸਾਹਿਬ ਨੇ ਪੁੱਛਿਆ ਸੀਗਾ, ਸੇਮ ਹੈ। ਲੇਬਰ ਲਾਜ਼ ਸਾਰੇ ਐਪਲੀਕੇਬਲ ਨੇ, ਸਾਰੀਆਂ ਸਹੂਲਤਾਂ, ਚਾਹੇ ਉਹ ਮਤਲਬ ਉਹ- ਉਹ- ਉਹਦੇ ਘਰਦਿਆਂ ਨੂੰ ਜਿ- ਜਿੰਨੀਆਂ ਸਹੂਲਤਾਂ ਜਾਂ ਉਹਦੇ ਬੱਚਿਆਂ ਦੀਆਂ ਫੀਸਾਂ ਦਾ ਤੋਂ ਲੈ ਕੇ, ਹਨਾ, ਲੇਬਰ ਲਾਜ਼ ਦੇ ਵਿੱਚ ਜਿੰਨਾ ਵੀ ਜਿੰਨਾ ਕੰਸਟਰਕਸ਼ਨ ਲੇਬਰ ਹੈ, ਉਹ ਜਿਨ੍ਹਾਂ ਦੇ ਕਾਰਡ ਬਣੇ ਹੋਏ ਨੇ, ਉਹਨਾਂ ਨੂੰ ਜੋ ਮਿਲਦਾ ਹੈ, ਅਸੀਂ ਉਹੀ ਸੇਮ ਉਹਨਾਂ ਨੂੰ ਵੀ ਦੇਵਾਂਗੇ।
सर, पर सेंटर ने तो अब लेबर लॉज की जगह लेबर कोड्स लेकर आ रहे हैं।
ਸਰ, ਜੇ ਤੁਸੀਂ ਲੇਬਰ ਕੋਡ ਦਾ ਉਹਨੂੰ ਕੋਰਟ ਵਿੱਚ ਜਾਣ ਤੇ ਅਧਿਕਾਰ ਖੋਹੋਗੇ ਇੱਕ ਮਜ਼ਦੂਰ ਦਾ, ਇੱਕ ਕਾਮੇ ਦਾ ਜੀ, ਤਾਂ ਉਹਦੇ ਨਾਲ ਤਾਂ ਜਿਹੜਾ ਇੰਸਪੈਕਟਰੀ ਰਾਜ ਨੂੰ ਵਾਧਾ ਹੋਵੇਗਾ ਜੀ।
ਅਸੀਂ ਕਿਸੇ ਦਾ ਕਾਨੂੰ- ਅਸੀਂ ਕਿਸੇ ਦਾ ਅਧਿਕਾਰ ਨਹੀਂ ਜੀ ਖੋਇਆ ਇਹਦੇ 'ਚ। ਉਹ ਜਾਣਾ ਚਾਹੁੰਦਾ, ਕੋਰਟ ਜਾ ਸਕਦਾ ਹੈ।
ਕੋਰਟ ਵੀ ਜਾ ਸਕਦਾ, ਕੋਰਟ ਵੀ ਜਾ ਸਕਦਾ ਹੈ। ਕੋਈ ਅਸੀਂ ਕਹਿੰਦੇ ਵੀ ਉਹ ਉਹਨੂੰ ਕੋਰਟਾਂ 'ਚ ਚੱਕਰ ਨਾ ਲਾਉਣੇ ਪੈਣ ਤੇ ਉੱਥੇ ਹੀ ਕੰਮ ਨਿਬੜ ਜੇ।
ਨਹੀਂ ਸਰ, ਉੱਥੇ ਤਾਂ ਨਿਬੜਦਾ ਨਹੀਂ, ਸਿਸਟਮ ਕਿਵੇਂ?
ਨਹੀਂ ਨਿਬੜੂਗਾ, ਨਿਬੜੂਗਾ। ਇਹ ਤਾਂ ਹੁਣ ਤੁਸੀਂ ਇਹ ਤਾਂ ਤੁਸੀਂ ਅਹ, ਜਿਹੜਾ ਹਾਈਪੋਥੈਟੀਕਲ ਗੱਲ ਕਰ ਰਹੇ ਹੋ ਨਾ।
ਨਹੀਂ ਸਰ, ਐਸਡੀਐਮ ਕੋਲ ਤੁਸੀਂ ਜਾ ਕੇ ਦੇਖੋ ਜੀ, ਏਡੀਸੀ ਕੋਲ ਜਾ ਕੇ ਦੇਖੋ ਜੀ ਨਾ, ਕਿੰਨੀਆਂ ਕਿੰਨੀਆਂ ਫਾਈਲਾਂ। ਜੇ ਅੱਜ ਮਜ਼ਦੂਰ ਨੂੰ ਇਨਸਾਫ ਮਿਲ ਰਿਹਾ ਤਾਂ ਕੋਰਟ 'ਚ ਜਾ ਕੇ ਮਿਲ ਰਿਹਾ ਜੀ, ਦੂਜੀ ਜਗ੍ਹਾ ਤਾਂ ਮਿਲ ਨਹੀਂ ਰਿਹਾ।
ਨਹੀਂ ਨਹੀਂ, ਪ੍ਰੋਬਲਮ ਇਹ ਹੈ ਨਾ, ਮਜ਼ਦੂਰ ਜਦੋਂ ਕੋਰਟ ਚ ਆਉਂਦਾ, ਉਹਦੀ ਦਿਹਾੜੀ ਵੀ ਤਾਂ ਮਰਦੀ ਹੈ ਨਾ। ਅਸੀਂ ਚਾਹੁੰਦੇ ਨਹੀਂ ਕਿ ਉਹ ਕੰਮ ਤੋਂ ਕੰਮ ਕੰਮ ਛੱਡ ਕੇ ਤੇ ਕੋਰਟਾਂ ਦੇ ਚੱਕਰ ਮਾਰੇ।
ਸਰ, ਦੇਖੋ, ਇਹ ਜਿਹੜਾ ਕਾਨੂੰਨ
ਆਪਣੇ ਵੱਲੋਂ ਅਸੀਂ ਬੈਸਟ ਕੀਤਾ ਜੀ। ਤੁਹਾਨੂੰ ਸਾਰਾ ਡਰਾਫਟ ਜਿਹੜਾ ਵਿਧਾਨ ਸਭਾ ਵੇਲੇ ਜਦੋਂ ਪੂਰਾ ਕੱਲਾ ਕੱਲਾ ਬਣ ਜਾਊਗਾ।
ਸਰ, ਇਹ ਕਾਨੂੰਨ ਇੰਡਸਟਰੀ ਨੂੰ ਲਾਭ ਦੇਣ ਵਾਲਾ, ਮਜ਼ਦੂਰ ਦਾ ਸ਼ੋਸ਼ਣ ਕਰਨ ਵਾਲਾ ਜਿਹੜਾ ਤੁਸੀਂ ਲਿਖਿਆ।
ਕੀ ਕੀ
ਬਿਲਕੁਲ ਨਹੀਂ, ਇੱਕ ਪਰਸੈਂਟ ਵੀ ਨਹੀਂ ਹੈ ਇਹ। ਇਹ
ਤੁਸੀਂ ਆਪਣਾ ਬਿਆਨ ਦੇ ਰਹੇ ਹੋ, ਤੁਹਾਡਾ ਤੁਹਾਡਾ ਆਪਣਾ ਬਿਆਨ ਹੋ ਸਕਦਾ।
ਸਰ, ਮੈਂ ਜਿਹੜਾ ਇਹਦੇ ਮੁਤਾਬਕ ਜੋ ਤੁਸੀਂ ਦੱਸ ਰਹੇ ਹੋ।
ਨਹੀਂ ਨਹੀਂ।
ਨਹੀਂ, ਇਹ- ਇਹਦੇ ਇਹਦੇ ਚ ਕ- ਮਜ਼ਦੂਰ ਦਾ ਸ਼ੋਸ਼ਣ ਕਿਵੇਂ ਹੋ ਗਿਆ ਜੀ? ਇੱਕ ਤਾਂ ਅਸੀਂ ਉਹਦੀ ਓਵਰ ਟਾਈਮ ਡਬਲ ਕਰ ਰਹੇ ਹਾਂ। ਅੱਠ ਘੰਟੇ ਤੋਂ ਅੱਗੇ ਉਹ ਦਸ ਘੰਟੇ ਤੋਂ ਵੱਧ ਕੰਮ ਨਹੀਂ ਸੀ ਕਰ ਸਕਦਾ ਡੇ ਦੇ ਵਿੱਚ। ਅਸੀਂ ਉਹਨੂੰ ਕਿਹਾ ਵੀ ਤੂੰ ਵਧਾ ਕੇ ਇਹਨੂੰ ਬਾਰਾਂ ਘੰਟੇ ਕਰ ਲੈ ਜੇ ਕਰਨਾ ਚਾਹੁੰਦਾ, ਤੇਰੀ ਸਵੈ ਇੱਛਾ ਹੈ, ਕੋਈ ਧੱਕਾ ਨਹੀਂ। ਉਹਦਾ ਜਿਹੜੇ ਜਿਹੜੇ ਉਹਦੇ ਆਵਰਸ ਸੀ, ਪੰਜਾਹ ਆਵਰਸ ਤੋਂ ਵਧਾ ਕੇ ਅਸੀਂ ਇੱਕ ਸੌ ਚੁਤਾਲੀ ਘੰਟੇ ਕਰ ਰਹੇ ਹਾਂ। ਸਾਵੇਂ ਤਾਂ ਉਹ ਅੱਧਾ ਘੰਟਾ ਡੇਲੀ ਓਵਰ ਟਾਈਮ ਲਾ ਸਕਦਾ ਸੀ ਕੁਆਟਰਲੀ, ਹੁਣ ਉਹ ਡੇਲੀ ਦੇ ਆਲਮੋਸਟ ਆਲਮੋਸਟ ਜੇ ਇਹਦੇ ਚੋਂ ਤੁਸੀਂ ਵੀਕ ਹੌਲੀਡੇਜ਼ ਕੱਢ ਦੋ, ਹੁਣ ਉਹ ਦੋ ਘੰਟੇ ਕੰਮ ਡੇਲੀ ਕਰ ਸਕਦਾ ਓਵਰ ਟਾਈਮ ਦੀ ਤੌਰ ਤੇ। ਔਰ ਉਹਨੂੰ ਡਬਲ ਕੰਮ ਕਰਨ ਲਈ ਜਿਹੜਾ ਉਹਦਾ ਮਾਲਕ ਆ, ਉਹਨੂੰ he has to pay double, ਉਹਨੂੰ ਡਬਲ ਪੇ ਕਰਨਾ ਪਊਗਾ ਉਹਦਾ। ਫਿਰ ਇਹਦੇ 'ਚ ਫਾਇਦਾ ਹੋਇਆ ਕਿ ਨੁਕਸਾਨ ਹੋਇਆ? ਤੁਸੀਂ ਦੱਸੋ ਤੁਸੀਂ।
ਚੈਕਿੰਗ ਦੇ ਲਈ, ਇੱਕ ਸੈਕਿੰਡ, ਚੈਕਿੰਗ ਦੇ ਲਈ ਅਸੀਂ ਇਹ ਨਹੀਂ ਕਿਹਾ ਕਿ ਇਹਦੇ ਚੋਂ ਸਾਡੇ ਕੋਲ ਲੇਬਰ ਲਾਜ਼ ਖਤਮ ਕੀਤੇ ਆ। ਅਸੀਂ ਜਿਹੜਾ ਰੈੱਡ ਟੇਪ ਕਲਚਰ ਹੈ, ਜਿਹੜਾ ਤੀਸਰੇ ਦਿਨ ਜਾ ਕੇ ਉੱਥੇ ਕੋਈ ਨਾ ਕੋਈ ਇੰਸਪੈਕਟਰ ਕੱਢਦਾ ਸੀ, ਉਹਨਾਂ ਤੋਂ ਰਿਸ਼ਵਤ ਲੈ ਕੇ ਆਉਂਦਾ ਸੀ, ਉਹਨਾਂ ਦੀ ਜੇਬਾਂ 'ਚ ਹੱਥ ਮਾਰ ਕੇ ਆਉਂਦਾ ਸੀ, ਅਸੀਂ ਉਹ ਸਿਸਟਮ ਨੂੰ ਖਤਮ ਕੀਤਾ ਤਾਂ ਜੋ ਅਸੀਂ ਇਹਦੇ 'ਚ ਵੀਹ ਪਰਸਨਸ ਤੱਕ, ਜਿਹੜੇ ਅਦਾਰੇ 'ਚ ਵੀਹ ਬੰਦੇ ਕੰਮ ਕਰਦੇ ਨੇ, ਕੰਮੇ ਕੰਮ ਕਰਦੇ ਨੇ, ਜਿਹਦੇ ਵਿੱਚ ਐਜ਼ ਸੱਚ ਸਾਰੀਆਂ ਸ਼ਾਪਸ ਆ ਜਾਂਦੀਆਂ, ਸੇਲ ਡਿਪੂ ਆ ਜਾਂਦੇ ਨੇ, ਆਫਿਸ ਆ ਜਾਂਦੇ ਨੇ, ਸਟੋਰ ਰੂਮ ਆ ਜਾਂਦੇ ਨੇ, ਗਡਾਊਨ ਆ ਜਾਂਦੇ ਨੇ, ਵੇਅਰ ਹਾਊਸ ਆ ਜਾਂਦੇ ਨੇ, ਤੇ ਇਹਦੇ 'ਚ ਬੈਂਕ ਆ ਜਾਂਦੇ ਨੇ, ਰੈਸਟੋਰੈਂਟ ਆ ਜਾਂਦੇ, ਐਂਟਰਟੇਨਮੈਂਟ ਦੀਆਂ ਪਲੇਸਿਸ ਆ ਜਾਂਦੀਆਂ, ਮਕੈਨੀਕਲ ਵਰਕਸ਼ਾਪਸ ਤੇ ਕਾਰ ਦੇ ਮਕੈਨਿਕ ਆ ਜਾਂਦੇ ਨੇ। ਅਸੀਂ ਉਹਨਾਂ ਦੇ ਲਈ ਇਹ ਸੁਖਾਲਾ ਕੀਤਾ ਵੀ ਘੱਟ ਤੋਂ ਘੱਟ ਜਿਹੜਾ ਰੋਜ਼ ਤੁਹਾਡਾ ਸ਼ੋਸ਼ਣ ਹੋ ਰਿਹਾ, ਰੋਜ਼ ਤੁਹਾਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ, ਵੀ ਤੁਹਾਨੂੰ ਉਹ ਤੋਂ ਨਿਜਾਤ ਮਿਲ ਸਕਦੀ ਹੋਵੇ। ਦੂਸਰੀ ਗੱਲ, ਜੇ ਉਹਨਾਂ ਨੇ ਕੋਈ ਵਾਇਲੇਸ਼ਨ ਕੀਤੀ ਹੈ ਮੰਨ ਲਓ, ਤਾਂ ਉਹ ਤਿੰਨ ਮੰਥਸ, ਤਿੰਨ ਮਹੀਨੇ 'ਚ ਇੱਕ ਵਾਰ ਜਾ ਕੇ ਇੰਸਪੈਕਟਰ ਚੈੱਕ ਕਰਕੇ ਆਊਗਾ ਇੱਕ ਵਾਰ। ਉਹਦੇ ਤੇ ਅਸੀਂ ਇੱਕ ਬਾਰ ਲਾਤਾ, ਸੈਂਸਰ ਲਾਤਾ ਕਿ ਜੇ ਉਹਨੇ ਇੱਕ ਵਾਰ ਜਾ ਕੇ ਚੈਕਿੰਗ ਕੀਤੀ, ਉਹਨੇ ਕੋਈ ਬਾਇਲਾਜ਼ ਨੂੰ ਉਹਦੇ ਨੂੰ ਵਾਇਲੇਟ ਕੀਤਾ, ਤਾਂ ਉਸ ਤੋਂ ਬਾਅਦ ਚੋਂ ਤਿੰਨ ਮਹੀਨੇ ਨਹੀਂ ਉਹ ਜਾਊਗਾ। ਤਿੰਨ ਮਹੀਨੇ ਲਈ ਉਹਨੂੰ ਟਾਈਮ ਦਿੱਤਾ ਵੀ ਤੂੰ ਆਪਣੇ ਆਪ ਨੂੰ ਠੀਕ ਕਰ, ਆਪਣੇ ਆਪ ਨੂੰ ਓਕੇ ਕਰ। ਆਫਟਰ that ਜੇ ਉਹ ਤਿੰਨ ਮਹੀਨੇ ਬਾਅਦ ਚੈਕਿੰਗ ਕਰਨ ਜਾਂਦਾ, ਉੱਥੇ ਉਹ ਠੀਕ ਪਾਇਆ ਜਾਂਦਾ, ਫਿਰ ਉਹਨੂੰ ਤੰਗ ਨਹੀਂ ਕੀਤਾ ਜਾਊਗਾ, ਪਰੇਸ਼ਾਨ ਨਹੀਂ ਕੀਤਾ ਜਾਊਗਾ।
ਜੁਰਮਾਨਾ ਵੀ ਵਧਾਇਆ ਜਿਹੜਾ ਤੁਸੀਂ ਕਹਿੰਦੇ ਹੋ ਦੁਕਾਨਦਾਰਾਂ ਦੇ ਹੱਕ 'ਚ ਹੈ।
ਆ ਸਰ, ਆਪਾਂ ਪੱਚੀ ਰੁਪਏ ਤੋਂ
ਇਹ ਪਹਿਲਾਂ ਪੱਚੀ ਰੁਪਏ ਹੁੰਦਾ ਸੀਗਾ ਜੀ
ਪੱਚੀ ਤੋਂ ਸੌ ਤੱਕ ਸੀਗਾ ਜੀ।
ਜਿਹੜਾ, ਜੇ ਕੋਈ ਵਾਇਲੇਸ਼ਨ ਹੋ ਜਾਂਦੀ ਸੀ ਤਾਂ ਸੈਕਸ਼ਨ ਇੱਕੀ ਦੇ ਛੱਬੀ ਸੀਗਾ, ਪੱਚੀ ਤੋਂ ਅਸੀਂ ਜੁਰਮਾਨਾ ਹਜ਼ਾਰ ਰੁਪਇਆ ਕਰਤਾ ਜੇ ਕੋਈ ਦੁਕਾਨਦਾਰ ਕਿਸੇ ਆਪਣੇ ਲੇਬਰ ਵਾਲੇ ਨੂੰ ਤੰਗ, ਤੇ ਜਿਹੜਾ ਸੌ ਰੁਪਏ ਜੁਰਮਾਨਾ ਸੀ ਉਹ ਤੀਹ ਹਜ਼ਾਰ ਰੁਪਇਆ ਕਰਤਾ ਜੀ।
ਹਾਂਜੀ, ਤੇ ਹੁਣ ਹੁਣ ਹਜ਼ਾਰ ਤੋਂ ਤੀਹ ਹਜ਼ਾਰ ਕਰਤਾ।
ਹੁਣ ਤੁਸੀਂ ਦੱਸੋ ਇਹ ਲੇਬਰ ਦਾ ਸ਼ੋਸ਼ਣ ਹੋ ਰਿਹਾ ਜਾਂ ਜੁਰਮਾਨਾ ਉਹਨੂੰ ਵੀ ਤਾਂ ਕੀਤਾ ਸੀ ਕਿ ਭਾਈ ਆਪਦੇ ਹਿਸਾਬ ਨਾਲ ਚੱਲ, ਰਿਕਾਰਡ ਰੱਖ ਪ੍ਰੋਪਰ ਉਹਦਾ ਉਹਦਾ ਸਾਡੇ ਨਾਲ ਪੋਰਟਲ ਤੇ ਸਾਡਾ ਇਨ ਟੱਚ ਰਵਾਂਗੇ, ਤੇ ਨਾਲ ਨਾਲ ਜਦੋਂ ਤੱਕ ਇਹਨੂੰ ਅਸੀਂ ਡਰਾਫਟ ਕਰਕੇ ਪੂਰਾ ਡਰਾਫਟ ਕਰਕੇ ਕਲੌਜ਼ ਵਾਈਜ਼ ਵਿਧਾਨ ਸਭਾ 'ਚ ਲੈ ਕੇ ਆਵਾਂਗੇ, ਉਦੋਂ ਤੱਕ ਅਸੀਂ ਸਟੇਕ ਹੋਲਡਰਸ ਨਾਲ ਵੀ ਜਿਹੜੀ ਹੈ ਗੱਲਬਾਤ ਕਰਾਂਗੇ ਔਰ ਲੇਬਰ ਡਿਪਾਰਟਮੈਂਟ ਦੀ ਮੀਟਿੰਗ ਵੀ ਲਵਾਂਗੇ, ਜਿਹਦੇ ਵਿੱਚ ਸਿਵਲ ਦੇ ਵੀ ਲੋਕ ਆਉਂਦੇ ਰਹਿੰਦੇ ਆ, ਜਿਹੜੇ ਲੇਬਰ ਯੂਨੀਅਨਾਂ ਨਾਲ ਜਾਂ ਲੇਬਰ ਦੇ ਜਿਹੜੀਆਂ ਸੰਸਥਾਵਾਂ ਨੇ ਉਹਨਾਂ ਨਾਲ ਸੰਬੰਧਿਤ ਨੇ।
सर, इससे हटके सवाल है सीएम सर, यूट्यूबर्स लगातार गिरफ्तार किए जा रहे हैं।
ਸੀਐਮ ਸਾਹਿਬ, ਜਿਹੜੇ ਇੰਸਪੈਕਟਰ ਤੱਕ ਉਹ
एक और यूट्यूबर, क्या आने वाले समय में पंजाब सरकार इनके खिलाफ कोई बड़ी?
ਦੇਖੋ ਇਹ ਇਹ ਜਿਹੜਾ ਸਾਰਾ ਜਿਹੜਾ ਯੂਟਿਊਬਰ ਦੇ ਲਿੰਕ ਕੋਈ ਨਿਕਲ ਰਹੇ ਨੇ ਗੁਆਂਢੀ ਮੁਲਕਾਂ ਨਾਲ, ਹੈ ਨਾ, ਉਹ ਸਾਰਾ ਜਿਹੜਾ ਸੈਂਟਰ ਦਾ ਡਿਪਾਰਟਮੈਂਟ ਹੈ ਜਿਹੜਾ ਉਹ ਦੇਖਦਾ, ਹੈ ਨਾ। ਤੇ ਇਸ ਕਰਕੇ ਜਿਵੇਂ ਜਿਹੜੀ ਜੋਤੀ ਮਲਹੋਤਰਾ, ਕੀ ਨਾਮ ਸੀ ਉਹਦੇ ਨਾਲ ਵੀ ਲਿੰਕ ਨਿਕਲੇ ਨੇ ਅੱਜ ਅੱਜ ਜਿਹੜਾ ਹੋਇਆ ਹੈ ਨਾ, ਹਾਂ ਰੋਪੜ ਦਾ ਕੋਈ ਪਿੰਡ ਹੈ ਉੱਥੋਂ ਦਾ, ਉਹ ਪਾਕਿਸਤਾਨ ਵੀ ਦੋ ਤਿੰਨ ਵਾਰੀ ਗਏ ਹੈ।
सर, एक
ਸੋ ਇਹਦੇ ਵਿੱਚ ਇਹੀ ਹੈ ਕਿ ਕਈ ਵਾਰੀ ਲਾਲਚ 'ਚ ਆ ਜਾਂਦੇ ਆ ਜਾਂ ਕੋਈ ਪੈਸੇ ਪੂਸੇ ਦਾ ਲਾਲਚ ਹੈ ਜਾਂ ਕੋਈ ਹੋਰ ਉਹਨਾਂ ਨੂੰ ਦੇ ਕੇ ਤੇ ਉਹਨਾਂ ਨੂੰ ਦੇਸ਼ ਵਿਰੋਧੀ ਕਾਰਵਾਈਆਂ 'ਚ ਉਹ ਜਿਹੜਾ ਉਹ ਸ਼ਾਮਲ ਕਰ ਲੈਂਦੇ ਆ। ਪਰ ਇਹ ਹੈ ਵੀ ਜੇ ਉਹਨਾਂ ਦੀ ਕੋਈ ਲਿਸਟ ਇਸ ਤਰ੍ਹਾਂ ਦੀ ਆਉਂਦੀ ਹੈ, ਅਸੀਂ ਪਹਿਲਾਂ ਵੈਰੀਫਾਈ ਕਰਕੇ ਫਿਰ ਉਹਨਾਂ ਨੂੰ ਦੱਸਦੇ।
ਸੀਐਮ ਸਾਹਿਬ,
मान साहब, कल जो आपने बयान दिया था वन नेशन वन हस्बैंड पे, उस पर रवनीत बिट्टू बिट्टू ने जो है उस पर पलटवार किया। उन्होंने कहा कि आप पाकिस्तान की भाषा बोल रहे हैं, आप किसी न किसी तरीके से पाकिस्तान को मदद पहुंचाना चाहते हैं।
<laughs> ਅਸੀਂ ਕਿਹੜੀ ਪਾਕਿਸਤਾਨ ਦੀ ਭਾਸ਼ਾ ਬੋਲਦੇ ਹਾਂ ਜੀ? ਬਸ ਇਹ ਹੈ ਵੀ ਉਹ ਫਿਰ ਵਾਪਸ ਕਿਉਂ ਲੈ ਲਿਆ ਫਿਰ ਉਹ ਸੰਦੂਰ ਭੇਜਣ ਵਾਲਾ? ਉਹ ਉਹ ਕਿਹਦੀ ਭਾਸ਼ਾ ਫਿਰ ਹੈ ਜੀ? ਤੋ ਜੇ ਜਿਹੜਾ ਵੀ ਕੋਈ ਬੋਲੇ ਕਿ ਭਾਈ ਤੁਸੀਂ ਇਦਾਂ ਕਿਉਂ ਕੀਤਾ, ਕਹਿੰਦੇ ਪਾਕਿਸਤਾਨ ਨੇ, ਤਾਂ ਜਿਹੜਾ ਕੋਈ ਬੋਲੇ ਕਹਿੰਦੇ ਪਾਕਿਸਤਾਨ ਚਲਾ ਜਾ ਤੂੰ, ਹਨਾ। ਪਹਿਲੀ ਵਾਰ ਹੋ ਰਿਹਾ ਕਿ ਕਿ ਕੋਈ ਜੰਗ ਜਿੱਤਣ ਤੋਂ ਬਾਅਦ ਦੱਸਣ ਭੇਜਣ ਗਏ ਉਹ ਨੇ ਸਾਡੇ ਨੁਮਾਇੰਦੇ ਵੀ ਅਸੀਂ ਜਿੱਤ ਗਏ, ਅਸੀਂ ਜਿੱਤ ਗਏ, ਹਨਾ। ਤੇ ਇਹ ਤਾਂ ਪਤਾ ਹੀ ਲੱਗ ਜਾਂਦਾ ਹੁੰਦਾ ਵੀ ਜਿੱਤ ਗਏ ਜਾਂ ਨਹੀਂ ਜਿੱਤ ਗਏ, ਕਿੱਥੋਂ ਕੁ ਮੁੜ ਕੇ ਆਏ ਆ ਜਾਂ ਕਿੱਥੇ ਸਮਝੌਤਾ ਹੋਇਆ, ਕਿੰਨੀ ਕੁ ਜ਼ਮੀਨ ਉਹਨਾਂ ਦੀ ਆਪਾਂ ਦੱਬ ਲਈ ਸੀ, ਹਨਾ। ਇਹ 'ਚ ਹੁਣ ਪਾਕਿਸਤਾਨ ਦੀ ਕੀ ਭਾਸ਼ਾ ਹੈ ਜੀ, ਦੱਸੋ? ਤੇ ਹੁਣ ਜੇ ਜੇ ਸਿੰਗਾਪੁਰ ਜਾ ਕੇ ਸਾਡੇ ਜਿਹੜੇ ਸੀ ਡੀ ਐਸ ਹੈ ਉਹ ਕਹਿੰਦਾ ਵੀ ਹਾਂ विमान तो गिरे थे, लेकिन कितने ये नहीं ਇੰਪੋਰਟੈਂਟ ਇਹ ਹੈ ਕਿਉਂ ਗਿਰੇ ਥੇ, ਹਨਾ। ਮਤਲਬ ਇਹ ਮੈਂ ਮੈਂ ਤਾਂ ਨਹੀਂ ਕਿਹਾ, ਇਹ ਵੀ ਫਿਰ ਪਾਕਿਸਤਾਨ ਦੀ ਭਾਸ਼ਾ ਹੈ। ਫਿਰ ਇਹਨਾਂ ਦਾ ਜਿਹੜਾ ਬਿੱਟੂ ਦਾ ਜਿਹੜਾ ਆਕਾ ਹੀ ਆ ਉਹ ਜੈ ਸ਼ੰਕਰ, ਉਹ ਕਹਿੰਦਾ ਅਸੀਂ ਪਹਿਲੇ ਹੀ ਦੱਸਤਾ ਸੀ ਉਹਨੂੰ ਦੋ ਦਿਨ ਵੀ ਤੁਸੀਂ ਤੁਹਾਡੇ ਫੌਜ ਦੇ ਟਿਕਾਣਿਆਂ ਤੇ ਨਹੀਂ ਕਰਦੇ, ਸਿਰਫ ਟੈਰਰਿਸਟਾਂ ਦੇ ਟਿਕਾਣਿਆਂ ਤੇ ਅਸੀਂ ਪਰਸੋਂ ਤੋਂ ਬਾਅਦ ਕਰਾਂਗੇ ਅਟੈਕ। ਫਿਰ ਉਹਨਾਂ ਨੇ ਰੱਖੇ ਹੋਣੇ ਉੱਥੇ ਜੀ, ਤੇ ਨਾਲੇ ਕਹੀ ਜਾਂਦੇ ਨੇ ਫੌਜ ਉੱਥੇ ਅੱਤਵਾਦੀ ਨੂੰ ਨਾਲ ਮਿਲੀ ਹੋਈ, ਉਹਨਾਂ ਨੇ ਰੱਖੇ ਹੋਣੇ, ਉਹਨੂੰ ਜਦੋਂ ਪਤਾ ਲੱਗ ਗਿਆ ਉਹਨੇ ਕੱਢ ਲਏ ਹੋਣੇ ਸਾਰੇ। ਫਿਰ ਆਪਾਂ ਤਾਂ ਬਿਲਡਿੰਗਾਂ ਢਾਈਆਂ ਕੱਲੀਆਂ, ਠੀਕ ਹੈ ਨਾ। ਇਹ ਕੋਈ ਇਹ ਕੋਈ ਇਹ ਇਹ ਮੈਂ ਬਿਆਨ ਮੈਂ ਦਿੱਤਾ, ਜਦ ਉਹ ਉਹਨਾਂ ਨਾਲ ਗੱਲ ਕਰਨ ਕਿ ਸੋ ਇਹ ਤਾਂ ਕਹਿਣਾ ਹੀ ਹੁੰਦਾ ਕੁਝ ਨਾ ਕੁਝ ਭਗਵੰਤ ਮਾਨ ਦੇ ਖਿਲਾਫ ਕਹੀ ਜਾਣੇ, ਇਹਦੇ ਨਾਲ ਕੋਈ ਫਰਕ
ਸਰ, ਇੱਕ ਤੁਸੀਂ ਮੰਗ ਕੀਤੀ ਸੀ ਵਿਸ਼ੇਸ਼ ਪੈਕੇਜ ਦੀ, ਉਹ ਕਦ
ਨਹੀਂ। ਨੀਤੀ ਆਯੋਗ ਦੇ ਵਿੱਚ ਮੈਂ ਦਿੱਤਾ ਹੋਇਆ ਨੀਤੀ ਆਯੋਗ। ਓਕੇ ਜੀ ਭਾਈ, ਸਤਿ ਸ਼੍ਰੀ ਅਕਾਲ।